ਪਹਿਲੀ ਗੱਲ ਤਾਂ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ ਉਹ ਗੁਲਾਮ ਹੈ, ਬਾਦਲ ਕੇ ਟਾਂਗੇ ਤੇ ਬਹਾ ਕੇ ਲਿਆਉਂਦੇ ਆ ਤੇ ਜਦੋਂ ਉਹਨੂੰ ਛੱਡ ਕੇ ਆਉਂਦੇ ਉਦੋਂ ਰਕਸ਼ੇ ਤੇ ਬਹਾ ਕੇ ਤੇ ਉਹਨੂੰ ਉਸ ਘਰੇ ਛੱਡ ਆਉਂਦੇ।
ਜੀ।
ਤਾਂ ਕਹਿੰਦਾ ਸੀ ਮੈਨੂੰ 3 ਦਿਨ ਦਿਓ ਤੇ ਮੈਂ ਕੁੱਟ ਕੇ ਤੇ ਇਹਨੂੰ ਅੰਦਰ ਦਿੰਦਾ। ਤੇ ਪਹਿਲਾਂ ਤਾਂ ਇਹ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ ਉਹ ਬਾਦਲ ਕਾ ਰਿਸ਼ਤੇਦਾਰ ਹੈ ਮਜੀਠੀਆ।
ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰਦਾਰ ਨਿਸ਼ਾਨ ਸਿੰਘ ਜੀ,
ਖਾਲਸਾ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਆਪ ਦਾ ਜੀ ਦੇਸ਼ ਵਿਦੇਸ਼ਾਂ ਦੇ ਵਿੱਚ ਜੀ ਬਹੁਤ ਬਹੁਤ ਜੀ ਸਵਾਗਤ ਜੀ।
ਤੇ ਖਾਲਸਾ ਜੀ, ਸਵਾਲ ਬਹੁਤ ਵੱਡਾ ਹੈਗਾ। ਪਹਿਲਾ ਸਵਾਲ ਕਰਦੇ ਹਾਂ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਜੋ ਕਤਲ ਕੇਸ ਸੀਗਾ,
ਹਾਂਜੀ,
ਉਸ ਦਾ ਕੌਮ ਨੂੰ ਇਨਸਾਫ ਜਾਂ ਪਰਿਵਾਰ ਨੂੰ ਇਨਸਾਫ ਮਿਲੇਗਾ ਜਾਂ ਕਿੱਥੇ ਕੁ ਉਸ ਦੀ ਪੈਰਵਾਈ ਖੜੀ ਹੈਗੀ ਹੈ ਜੀ? ਹਾਂਜੀ
ਜੇਕਰ ਉਸ ਦਾ ਇਨਸਾਫ ਦੇਣਾ ਹੁੰਦਾ, ਇਹਨਾਂ ਦੀ ਅਕਾਲੀ ਸਰਕਾਰ 15 ਸਾਲ ਰਾਜ ਕਰ ਗਈ।
ਜੀ।
1993 ਦੇ ਵਿੱਚ ਉਸ ਦਾ ਕਤਲ ਹੋਇਆ ਤੇ ਅੱਜ 24 ਸੰਮਤ ਚੱਲ ਰਿਹਾ, 33 34 ਸਾਲ ਹੋ ਗਏ।
ਹਾਂਜੀ।
ਤੇ ਜਿਨ੍ਹਾਂ ਨੇ ਉਹਦੀ ਫਾਈਲ ਨੂੰ ਗੋਡੇ ਹੇਠਾਂ ਨੱਪ ਕੇ ਰੱਖਿਆ ਹੋਵੇ ਤੇ 35 ਸਾਲਾਂ ਤੋਂ ਉਹ ਕਹਿਣ ਵੀ ਤੁਹਾਨੂੰ ਅਸੀਂ ਇਨਸਾਫ ਦੇਵਾਂਗੇ,
ਜੀ।
ਇੱਕ ਵੀ ਉਮੀਦ ਮੈਨੂੰ ਹੈ ਨਹੀਂ। ਤੇ ਪਹਿਲੀ ਗੱਲ ਤਾਂ ਉਹਨਾਂ ਦੇ ਜਿਹੜੇ ਪਰਿਵਾਰ ਨੇ ਇਹ ਬਹੁਤ ਵੱਡੀ ਗਲਤੀ ਕੀਤੀ ਹੈ ਕਿ ਜਿਹੜਾ ਜਸਵੀਰ ਸਿੰਘ ਰੋਡੇ ਮਾਨ ਸਾਹਿਬ ਦਿੱਲੀ ਕਮੇਟੀ ਨੇ ਇਹ ਕਦਮ ਚੁੱਕਿਆ ਸੀ ਤੇ ਉਹਦਾ ਜਿਹੜੀ ਪੈਰਵਾਈ ਕਰਨ ਦਾ ਜ਼ਿੰਮੇਵਾਰੀ ਉਹ ਉਹਨਾਂ ਨੇ ਓਟੀ ਸੀ ਵੀ ਅਸੀਂ ਇਹਦਾ ਇਨਸਾਫ ਲਵਾਂਗੇ,
ਉਹਦੇ ਚ ਉਮੀਦਾਂ ਵੀ ਜਾਗੀਆਂ ਸੀਗੀਆਂ।
ਤੇ ਇਹਨਾਂ ਨੇ ਜਿਹੜੀ ਸ਼੍ਰੋਮਣੀ ਕਮੇਟੀ ਅਤੇ ਬਾਦਲ ਕਿਆਂ ਨੇ ਉਹਨੂੰ ਹਾਈਜੈਕ ਕਰ ਲਿਆ।
ਅੱਛਾ ਜੀ।
ਵੀ 1% ਵੀ ਮੈਨੂੰ ਉਮੀਦ ਨਹੀਂ ਕਿ ਜਿਹੜੇ 35 ਸਾਲ ਨਹੀਂ ਉਹਦੀ ਫਾਈਲ ਹੀ ਨਹੀਂ ਖੋਲ ਸਕੇ ਤੇ ਅੱਜ ਉਹ ਕਿਹੜੇ ਮੂੰਹ ਦੇ ਨਾਲ ਉਸ ਨੂੰ ਇਨਸਾਫ ਦੇਣਗੇ।
ਜੀ।
100% ਮੈਨੂੰ ਇਹੀ ਉਮੀਦ ਹੈ ਵੀ ਇਸ ਨੂੰ ਲੰਮਾ ਲਿਜਾ ਕੇ ਆਪਦੇ ਵਕੀਲ ਕਰਕੇ ਤੇ ਗੁਰਦੁਆਰਿਆਂ ਦੀ ਗੋਲਕ ਤੋਂ ਪੈਸੇ ਕਢਾ ਕੇ ਤੇ ਖਾ ਕੇ ਤੇ ਲੰਮੀਆਂ ਤਰੀਕਾਂ ਜਾ ਕੇ ਤੇ ਉਹਨਾਂ ਦੋਸ਼ੀਆਂ ਨੂੰ ਇਹ ਬਰੀ ਕਰਾਉਣਗੇ ਕਿ ਜਿਨ੍ਹਾਂ ਦੋਸ਼ੀਆਂ ਨੇ ਉਸ ਦਾ ਕਤਲ ਕੀਤਾ ਹੈ ਤੇ ਉਹ ਬਾਦਲ ਦੀ ਸੱਜੀਆਂ ਬਾਹਾਂ ਹੈ।
ਜੀ। ਜੀ।
ਤੇ ਜਦੋਂ ਬਾਦਲ ਦੇ 3 ਵਾਰੀ ਮੁੱਖ ਮੰਤਰੀ ਰਿਹਾ ਤੇ ਉਦੋਂ ਨਹੀਂ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਿਆ। ਤੇ ਇਹ ਜਿੱਦੇ ਜੇਕਰ ਇਨਸਾਫ ਮਿਲਦਾ ਹੈ ਤੇ ਜਿਹੜੇ ਇਹਦੇ ਗੁੰਡੀ ਦੇ ਯਾਰ ਉਹ ਜੇਲ੍ਹਾਂ 'ਚ ਜਾਣਗੇ ਤੇ ਬਾਦਲ ਕਦੋਂ ਚਾਹੁੰਦਾ ਹੈ ਵੀ ਜਿਵੇਂ ਉਮਰਾ ਨੰਗਲ ਦਾ ਪੋਤਰਾ ਜਾਂ ਸੁਮੇਧ ਸੈਣੀ ਵੀ ਇਹ ਅੰਦਰ ਜਾਣ।
ਜੀ।
ਹਾਂਜੀ,
ਖਾਲਸਾ ਜੀ, ਅਗਲਾ ਸਵਾਲ ਹੈਗਾ ਕਿ ਭਾਈ ਅੰਮ੍ਰਿਤਪਾਲ ਦੇ ਮੋਰਚੇ ਤੇ ਜੋ ਪਰਿਵਾਰ ਵੱਲੋਂ ਭੁੱਖ ਹੜਤਾਲ ਰੱਖੀ ਗਈ ਸੀ ਅੰਮ੍ਰਿਤਸਰ ਦੇ ਵਿੱਚ, ਤੇ SGPC ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਹ ਭੁੱਖ ਹੜਤਾਲ ਨੂੰ ਤੁੜਵਾ ਦਿੱਤਾ ਗਿਆ ਹੈ, ਉਸ ਤੇ ਤੁਹਾਡਾ ਕੀ ਵਿਚਾਰ ਹੈਗਾ ਜੀ?
ਜੀ। ਵੇਖੋ ਜੀ, ਜਿਹੜੀ ਅਕਾਲ ਤਖਤ ਦੇ ਜਥੇਦਾਰ ਦੇ ਹੁਕਮ ਦੇ ਨਾਲ ਉਸ ਦੀ ਜਿਹੜੀ ਪੰਜ ਪਿਆਰੇ ਘੱਲ ਕੇ ਜਿਹੜੀ ਭੁੱਖ ਹੜਤਾਲ ਤੁੜਾਈ ਗਈ ਹੈ।
ਜੀ।
ਪਹਿਲੀ ਗੱਲ ਤਾਂ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ ਉਹ ਗੁਲਾਮ ਹੈ, ਬਾਦਲ ਕੇ ਟਾਂਗੇ ਤੇ ਬਹਾ ਕੇ ਲਿਆਉਂਦੇ ਆ, ਤੇ ਜਦੋਂ ਉਹਨੂੰ ਛੱਡ ਕੇ ਆਉਂਦੇ ਉਦੋਂ ਰਕਸ਼ੇ ਤੇ ਬਹਾ ਕੇ ਤੇ ਉਹਨੂੰ ਉਸ ਘਰੇ ਛੱਡ ਆਉਂਦੇ ਆ।
ਜੀ। ਹੂੰ।
ਉਸ ਦੀ ਜ਼ਰੂਰਤ ਹੀ ਕੋਈ ਨਹੀਂ ਕਿ ਜਿਹੜਾ ਮਜੀਠੀਆ ਕਹਿੰਦਾ ਸੀ ਮੈਨੂੰ 3 ਦਿਨ ਦਿਓ ਤੇ ਮੈਂ ਕੁੱਟ ਕੇ ਤੇ ਇਹਨੂੰ ਅੰਦਰ ਦਿੰਦਾ।
ਹੂੰ।
ਤੇ ਪਹਿਲਾਂ ਤਾਂ ਇਹ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ ਉਹ ਬਾਦਲ ਕਾ ਰਿਸ਼ਤੇਦਾਰ ਹੈ ਮਜੀਠੀਆ।
ਜੀ, ਅੱਛਾ ਜੀ।
ਤੇ ਇਹ ਮਜੀਠੀਏ ਨੂੰ ਪੁੱਛ ਲਏ ਵੀ ਅਸੀਂ ਉਹਨਾਂ ਨੂੰ ਛਡਾਈਏ ਕਿ ਉਹਨਾਂ ਨੂੰ ਅੰਦਰ ਰੱਖਣਾ ਹੈ।
ਹੂੰ।
ਵੀ ਇਹ ਬਾਦਲ ਕੀ ਤੇ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ ਇਹਦੇ ਵਿੱਚ ਤੁਸੀਂ ਉਹਨੂੰ ਅਕਾਲੀ ਦਲ ਕਹਿ ਲਓ ਕਿ ਉਹਨੂੰ ਜਥੇਦਾਰ ਕਹਿ ਲਓ, ਕੋਈ ਫਰਕ ਨਹੀਂ।
ਹੂੰ।
ਉਹਨਾਂ ਨੂੰ ਇਹ ਨਾ ਅੱਜ ਕਢਾ ਕੇ ਲਿਆਉਣ, ਜਿਵੇਂ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਉਹਦਾ ਕੇਸ ਨੂੰ ਹਾਈਜੈਕ ਕੀਤਾ ਹੈ, ਉਸੇ ਤਰ੍ਹਾਂ ਹੀ ਇਹ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਇਹਨਾਂ ਨੇ ਹਾਈਜੈਕ ਕਰ ਲਿਆ।
ਜੀ। ਜੀ। ਅੱਛਾ ਜੀ।
ਜੇਕਰ ਅੰਮ੍ਰਿਤਪਾਲ ਦੇ ਨਾਲ ਇਹਨਾਂ ਨੂੰ ਹਮਦਰਦੀ ਹੈ ਤੇ ਮੇਰਾ ਇੱਕ ਸੁਝਾਅ ਹੈ ਵੀ ਅੰਮ੍ਰਿਤਪਾਲ ਨੂੰ ਐਮਪੀ ਦੀ ਟਿਕਟ ਅਕਾਲੀ ਦਲ ਬਾਦਲ ਦੇਵੇ, ਅੰਮ੍ਰਿਤਸਰ ਤੋਂ ਉਹਨੂੰ ਇਲੈਕਸ਼ਨ ਲੜਾਇਆ ਜਾਵੇ।
ਜੀ। ਹੂੰ।
ਜਿਹੜੀ ਬੀਬੀ ਜਸਵੰਤ ਸਿੰਘ ਖਾਲੜਾ ਉਹਦੇ ਘਰੋਂ ਉਹਨੂੰ ਤਰਨ ਤਾਰਨ ਤੋਂ ਇਲੈਕਸ਼ਨ ਜਿਹੜਾ ਲੜਾਇਆ ਜਾਵੇ।
ਜੀ।
ਜਿਹੜਾ ਸਿੱਖ ਕੌਮ ਦਾ ਹੀਰਾ ਹੈ ਜਗਤਾਰ ਸਿੰਘ ਹਵਾਰਾ, ਉਹਨੂੰ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਾਇਆ ਜਾਵੇ ਕਿ ਉੱਥੇ ਅਕਾਲੀ ਦਲ ਦੀ ਜਿਹੜੀ ਵੋਟ ਹੈ ਵੀ ਇਹ ਤਿੰਨੇ ਐਮਪੀ ਬਣ ਕੇ ਤੇ ਇਹ ਬਾਹਰ ਆ ਸਕਦੇ।
ਜੀ।
ਜੇਕਰ ਇਹ ਕਹਿਣ ਨਾ ਵੀ ਅਸੀਂ ਜਿਵੇਂ ਅੱਜ ਧਾਮੀ ਬੋਲੀ ਜਾਂਦਾ ਹੈ ਵੀ ਇਹ ਗੈਰ ਕਾਨੂੰਨੀ, ਇਹਨਾਂ ਨੇ ਉਹਦੀ ਜਿਹੜੀ NS 3 ਮਹੀਨੇ ਹੋਰ ਵਧਾਤੀ ਹੈ, ਤੇ ਇੱਕ ਡਰਾਮੇ ਹੈ ਇਹਨਾਂ ਦੇ।
ਹੂੰ। ਹੂੰ। ਅੱਛਾ ਜੀ।
ਹਾਂਜੀ, ਵੀ ਇੱਥੇ ਜੇਕਰ ਇਹਨਾਂ ਨੂੰ ਹਮਦਰਦੀ ਹੈ ਨਾ ਤੇ ਉਹਨਾਂ ਨੂੰ ਟਿਕਟਾਂ ਦੇਣ, ਤੇ ਨਾਲੇ ਲੋਕਾਂ ਨੂੰ ਪਤਾ ਲੱਗ ਜੂਗਾ ਵੀ ਇਹ ਉਹ ਸੂਰਮਿਆਂ ਦੇ ਨਾਲ ਖੜੇ ਆ, ਅੰਦਰੋਂ ਖੜੇ ਆ ਕਿ ਉੱਤੋਂ ਉੱਤੋਂ ਹੀ ਖੜੇ ਆ।
ਹਾਂ, ਬਾਹਰੀ ਰੂਪ ਪਖੰਡ ਕਰਦੇ ਆ ਜਾਂ ਅੰਦਰੋਂ ਹੈਗੇ ਆ, ਫਿਰ ਕਲੀਅਰ ਗੱਲ ਪਤਾ ਸਾਹਮਣੇ ਆਵੇਗੀ।
ਹਾਂ, ਵੀ ਗੱਲ ਫੇਰ ਸਾਹਮਣੇ ਆਵੇਗੀ। ਜਿਵੇਂ ਬਾਬਾ ਜੋਗਿੰਦਰ ਸਿੰਘ ਰੋਡੇ ਨੇ, ਮਹਾਂਪੁਰਖ ਬਾਬਾ ਜਰਨੈਲ ਸਿੰਘ ਦੇ ਬਾਪ ਨੇ ਸਿਮਰਜੀਤ ਸਿੰਘ ਨੂੰ ਮਾਂ ਨੂੰ ਦਿਲੋਂ ਟਿਕਟ ਦੇ ਕੇ ਤੇ ਦਿਲੋਂ ਜਿਤਾ ਕੇ ਤੇ ਬਾਹਰ ਕਢਾਇਆ ਸੀ।
ਹੂੰ।
ਜੇ ਇਹ ਸੱਚੇ ਆ ਨਾ ਤੇ ਉਹਨਾਂ ਨੂੰ ਟਿਕਟਾਂ ਦੇਣ ਤਿੰਨਾਂ ਨੂੰ।
ਹੂੰ।
ਜੀ।
ਜਿਹੜੀ ਉਹਨਾਂ ਨੇ ਭੁੱਖ ਹੜਤਾਲ ਦੂਜਾ ਆਪਣਾ ਛੱਡੀ ਹੈ ਨਾ, ਪਹਿਲੀ ਗੱਲ ਤਾਂ ਵੀ ਭੁੱਖ ਹੜਤਾਲ ਸਿੰਘ ਕਰਦੇ ਹੀ ਨਹੀਂ। ਚਲੋ ਜੇਕਰ ਕੋਈ ਉਹਨਾਂ ਦੀ ਮਜਬੂਰੀ ਸੀ, ਉਹਨਾਂ ਨੇ ਭੁੱਖ ਹੜਤਾਲ ਜਿਹੜੀ ਛੱਡੀ ਹੈ, ਮੈਂ ਇਹਦੇ ਹੱਕ ਦੇ ਵਿੱਚ ਹਾਂ। ਪਰ ਉਹਨਾਂ ਦਾ ਭੁੱਖ ਹੜਤਾਲ ਛੱਡਣ ਦੇ ਨਾਲ ਉਹਨਾਂ ਨੂੰ ਬਾਹਰ ਲਿਆਉਣ ਦਾ ਰਸਤਾ ਮੈਨੂੰ ਅੱਗੋਂ ਦਿਸ ਨਹੀਂ ਰਿਹਾ।
ਜੀ। ਜੀ।
ਵੀ ਜਿਹੜੇ ਕਹਿੰਦੇ ਆ ਨਾ ਅਸੀਂ ਉਹਦੀ ਪੈਰਵਾਈ ਕਰਦੇ ਆ, ਇਹ ਅੰਦਰੋਂ ਤਾਂ ਉਹਨਾਂ ਨੂੰ ਅੰਦਰ ਰੱਖ ਕੇ ਖੁਸ਼ ਹੈ। ਇਹ ਜੇ ਇਹਨਾਂ ਨੇ ਕਢਾਇਆ ਵੀ ਨਾ,
ਪੱਕੀ ਗੱਲ ਹੈ।
ਵੀ ਗੱਲ ਸੁਣੋ ਵੀ ਉਹਨਾਂ ਨੂੰ ਅੰਦਰ ਕਿਹਨੇ ਤੁੰਨਿਆ? ਉਹਨਾਂ ਨੂੰ ਅੰਦਰ ਤੁੰਨਿਆ ਹੈ ਬੀਜੇਪੀ ਨੇ।
ਹੂੰ।
ਉਹਨਾਂ ਨੂੰ ਅੰਦਰ ਕਿਹਨੇ ਤੁੰਨਿਆ ਹੈ? bhagwant mann ਦੀ ਸਰਕਾਰ ਨੇ ਰਲ ਕੇ ਤੁੰਨਿਆ ਹੈ।
ਜੀ।
ਵੀ ਜਿਹੜਾ ਸੁਖਬੀਰ ਬਾਦਲ ਹੈ, ਹੁਣ ਇਹਦੇ ਬੀਜੇਪੀ ਦੇ ਨਾਲ ਤਾਂ ਸਮਝੌਤੇ ਹੋ ਗਏ, ਤੇ ਸੁਖਬੀਰ ਬਾਦਲ ਕਿਉਂ ਨਹੀਂ ਬਿਆਨ ਦਿੰਦਾ ਗਾ? ਗ੍ਰਹਿ ਮੰਤਰੀ ਨੂੰ ਕਹਿੰਦਾ ਵੀ ਸਾਡਾ ਨੌ ਮਾਸਾਂ ਨਾਲ ਤੁਹਾਡੇ ਨਾਲ ਰਿਸ਼ਤਾ ਹੈ ਤੇ ਇਹਨਾਂ ਨੂੰ ਪੰਜਾਬ ਭੇਜੋ, ਇਹਨਾਂ ਨੂੰ ਛੱਡੋ।
ਹੂੰ।
ਉਹ ਸ਼੍ਰੋਮਣੀ ਕਮੇਟੀ ਤੋਂ ਬਿਆਨ ਦਵਾਉਂਦਾ ਹੈ ਤੇ ਆਪ ਬਿਆਨ ਕਿਉਂ ਨਹੀਂ ਦਿੰਦਾ ਗਾ?
ਸਹੀ ਗੱਲ ਹੈ। ਅੱਛਾ, ਆਪ ਗੱਲ ਕੋਈ ਸਾਹਮਣੇ ਆ ਕੇ ਨਹੀਂ ਕਰਦਾ, ਹੈ ਨਾ?
ਇਹ ਜਿਹੜਾ ਵੀ ਇਹ ਸਰਸੇ ਵਾਲਿਆਂ ਦੀ ਵੀ ਇਹ ਜਿਹੜੀ ਮਗਰਲੀ ਸਟੋਰੀ ਹੈ 2007 ਤੋਂ ਲਾ ਕੇ, ਇਹ ਆਪਦੇ ਲੀਡਰਾਂ ਤੋਂ ਬਿਆਨ ਦਵਾਉਂਦਾ ਹੈ, ਕਮੇਟੀ ਤੋਂ ਬਿਆਨ ਦਵਾਉਂਦਾ ਤੇ ਆਪ ਕਿਉਂ ਨਹੀਂ ਦਿੰਦਾ ਕਿ ਬਿਆਨ?
ਇੱਥੋਂ ਮੁੱਖ ਜ਼ਾਹਰ ਹੁੰਦਾ ਹੈ ਕਿ ਰੋਟੀਆਂ ਸੇਕਣ ਦੀ ਗੱਲ ਕੀਤੀ ਜਾ ਰਹੀ ਹੈ, ਆਪ ਇਸ ਕਰਕੇ ਬਿਆਨ ਨਹੀਂ ਦਿੰਦਾ, ਹੈ ਨਾ?
ਇਹ ਬਿਲਕੁਲ ਇਹਦੇ ਵਿੱਚ 100% ਇਹਨਾਂ ਦਾ ਵਿੱਚ ਉਹਦੇ ਹਿੱਸਾ ਉਹਨਾਂ ਨੂੰ ਅੰਦਰ ਰੱਖਣ ਦਾ।
ਜੀ।
ਜਿਵੇਂ ਚੱਬੇ ਦੀ ਧਰਤੀ ਤੇ ਜਦੋਂ ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਬਣਾਇਆ ਨਾ, ਇਹ ਉਸ ਵੇਲੇ ਬਿਆਨ ਦਿੰਦਾ ਸੀ ਵੀ ਇਹ 17 ਬੰਦਿਆਂ ਦਾ ਕਾਤਲ, ਮੈਂ ਇਹਨੂੰ ਜੇਲ੍ਹ 'ਚ ਮਾਰੂੰਗਾ, ਮੈਂ ਇਹਨੂੰ ਨਿਕਲਣ ਨਹੀਂ ਦਿੰਦਾ।
ਹੂੰ। ਹੂੰ।
ਉਦੋਂ ਪਿੱਛੋਂ ਸੁੱਚੇ ਸਿੰਘ ਲਗਾ ਦੇ ਪਿੰਡ ਤੇ ਇਹਨੇ ਬਹੁਤ ਵੱਡੀ ਰੈਲੀ 'ਚ ਇਹ ਗੱਲ ਕਹੀ ਵੀ ਇਹ 17 ਬੰਦਿਆਂ ਦਾ ਕਾਤਲ ਹੈ, ਅਕਾਲ ਤਖਤ ਦਾ ਜਥੇਦਾਰ ਕਿਵੇਂ ਹੋ ਸਕਦਾ ਹੈ, ਇਹਨਾਂ ਨੂੰ ਮੈਂ ਜੇਲ੍ਹ 'ਚ ਮਾਰੂੰਗਾ।
ਹੂੰ। ਜੀ।
ਜਿਨ੍ਹਾਂ ਦੇ ਨਾਲ 9 ਮਾਸ ਦੇ ਰਿਸ਼ਤੇ ਜਿਨ੍ਹਾਂ ਨੇ ਛੱਡਣਾ ਹੈ, ਜੇ ਉਹਨਾਂ ਨੂੰ ਤਾਂ ਇੱਕ ਬਿਆਨ ਮੈਨੂੰ ਵਿਖਾ ਦਿਓ ਵੀ ਸੁਖਬੀਰ ਬਾਦਲ ਨੇ ਦਿੱਤਾ ਹੋਵੇ।
ਵਾਕਿਆ ਨਹੀਂ ਦਿੱਤਾ ਕੋਈ ਬਿਆਨ ਅਜੇ ਤੱਕ।
ਫਿਰ ਜਦੋਂ ਜਿਸ ਵੇਲੇ ਗੁਰਬਖਸ਼ ਸਿੰਘ ਨੇ ਚੰਡੀਗੜ੍ਹ ਮੋਰਚੇ, ਜਿੱਥੇ ਹੁਣ ਮੋਰਚਾ ਲੱਗਿਆ ਅੰਮ੍ਰਿਤਸਰ,
ਜੀ।
ਗੁਰਬਖਸ਼ ਸਿੰਘ ਨੇ ਉੱਥੇ ਭੁੱਖ ਹੜਤਾਲ ਰੱਖੀ, ਉੱਥੇ ਡਾਂਗਾ ਮਾਰ ਮਾਰ ਕੇ ਸਿੰਘਾਂ ਨੂੰ ਭਜਾਇਆ, ਰੋਟੀ ਨਹੀਂ ਸੀ ਦਿੰਦੇ, ਦੇਗ ਨਹੀਂ ਸੀ ਦਿੰਦੇ, ਸਮਝਾ ਗਈ?
ਜੀ। ਹੂੰ। ਜੀ।
ਫਿਰ ਬਾਬਾ ਸੂਰਤ ਸਿੰਘ ਨੂੰ 5 ਸਾਲ ਇੱਥੇ ਕਾਲੀਆਂ ਨੇ ਉਹਨੂੰ ਅੰਦਰ ਰੱਖਿਆ, ਬਾਦਲ ਨੇ ਰੱਖਿਆ, 5 ਸਾਲ ਉਹਨੂੰ ਅੰਦਰ ਰੱਖਿਆ।
ਜੀ।
ਤੇ ਕਿਹਨਾਂ ਨੇ ਰੱਖਿਆ?
ਤੇ ਇਹ ਕਿਹੜੇ ਮੂੰਹ ਦੇ ਨਾਲ ਅੱਜ ਕਹਿੰਦੇ ਵੀ ਅਸੀਂ ਉਹਨਾਂ ਨੂੰ ਛਡਾ ਕੇ ਲਿਆਵਾਂਗੇ?
ਠੀਕ ਹੈ ਖਾਲਸਾ ਜੀ, ਅਗਲਾ ਸਵਾਲ ਲਾਸਟ ਸਵਾਲ ਹੀ ਕਰਦੇ ਹਾਂ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ।
ਹਾਂਜੀ।
ਲਾਸਟ ਸਵਾਲ ਹੈਗਾ ਕਿ ਬੇਅਦਬੀ ਕਾਂਡ ਦਾ ਜੋ ਮੁੱਖ ਦੋਸ਼ੀ ਪ੍ਰਦੀਪ ਕਲੇਰ ਨੂੰ ਅਯੁੱਧਿਆ ਦੇ ਵਿੱਚ ਗ੍ਰਿਫਤਾਰੀ ਹੋਈ ਸੀ, ਉਸ ਤੋਂ ਬਾਅਦ ਕੋਰਟ ਦੇ ਵਿੱਚ ਉਹਨੇ ਇੱਕ ਬਿਆਨ ਦਿੱਤਾ ਹੈ ਵੀ ਅਸਲੀ ਦੋਸ਼ੀ ਜਿਹੜੇ ਹੈਗੇ ਨੇ ਬੇਅਦਬੀ ਕਾਂਡ ਦੇ ਹਨੀਪ੍ਰੀਤ ਤੇ ਡੇਰਾ ਮੁਖੀ ਸਿਰਸਾ ਰਾਮ ਰਹੀਮ ਹੈ, ਤੇ ਉਹਨੂੰ ਫੜ ਕੇ ਉਹਦੇ ਤੇ ਕਾਰਵਾਈ ਕੀਤੀ ਜਾਵੇ ਅਦਾਲਤ ਦੇ ਵੱਲੋਂ।
ਦੇਖੋ ਜੀ, ਮੈਨੂੰ ਤਾਂ 2 ਸਾਲ ਹੋ ਗਏ ਇਹ ਗੱਲ ਕਹਿੰਦੇ ਨੂੰ
ਜੀ
ਵੀ ਸਰਸੇ ਵਾਲੇ ਸਾਧ ਨੂੰ ਫੜ ਕੇ ਲਿਆ ਕੇ ਤੇ ਉਹਨੂੰ ਲੰਮਾ ਪਾਓ।
ਜੀ।
ਵੀ ਕਸ਼ਮੀਰਾ ਸਿੰਘ ਭਿੰਡਰ DSP ਹੋਇਆ ਇੱਥੇ, ਸਰਾਮੀ ਹੋਇਆ ਸੀ ਬੋਤਲਾਂ ਵਾਲੀ ਵੀ ਉਹਨੂੰ ਇਹਦੀ ਤਬਦੀਸ਼ ਦਿੱਤੀ ਜਾਵੇ ਤੇ ਇੱਕ 5 ਮਿੰਟਾਂ ਵੀ ਦੀ ਸਾਧ ਦੱਸੂਗਾ ਵੀ ਕਿੱਥੇ ਦਿੱਲੀ ਦੇ ਵਿੱਚ ਕਿਹਦੇ ਕੋਠੀ ਦੇ ਵਿੱਚ ਮੀਟਿੰਗ ਹੋਈ, ਉੱਥੇ ਕੌਣ ਕੌਣ ਸ਼ਾਮਲ ਸੀ, ਵੀ ਜਿਹੜਾ 6 ਕਰੋੜ ਰੁਪਇਆ ਉਹਨਾਂ ਨੇ ਜਿਹੜਾ ਬਿੱਟੂ ਕੋਟ ਵਾਲਾ ਮਾਰਿਆ ਗਿਆ ਨਾਭੇ, ਉਹਨੂੰ ਦਿੱਤਾ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦਾ।
ਜੀ, ਹੂੰ ਜੀ
ਇਹ ਸਾਰਾ ਸੁਖਬੀਰ ਬਾਦਲ ਕਿਆਂ ਨੂੰ ਪਤਾ ਹੈ।
ਹਾਂਜੀ।
ਸੁਖਬੀਰ ਬਾਦਲ ਦੀ ਉਹ ਕੋਠੀ 'ਚ ਬੰਦੇ ਰਹਿੰਦੇ ਰਹੇ ਹੈ, ਪ੍ਰਦੀਪ ਕਲੇਰ, ਅਰਸ਼ ਧੂਰੀ, ਸੰਦੀਪ ਬਰੇਟਾ। ਜੇਕਰ ਸੁਖਬੀਰ ਬਾਦਲ ਮੁੱਕਰੇ ਵੀ ਮੇਰੀ ਕੋਠੀ 'ਚ ਨਹੀਂ ਰਹਿੰਦਾ ਰਿਹਾ, ਤੇ ਮੇਰਾ ਸਿੱਧਾ ਚੈਲੰਜ ਹੈ, ਜੇ ਵੀ ਪੰਜਾਬ ਹਰਿਆਣੇ ਦੇ ਚੈਨਲ ਤੇ ਆ ਜੇ, ਇਹ PTC channel ਤੇ ਆ ਜੇ, ਕਿਸੇ ਵੱਡੇ ਚੈਨਲ ਤੇ ਆ ਜੇ, ਤੇ ਇਹ ਮੁੱਕਰ ਕੇ ਵਿਖਾਵੇ ਵੀ ਇਹ ਕੋਠੀ ਦੇ ਵਿੱਚ ਉਹ ਬੰਦੇ ਨਹੀਂ ਰਹਿੰਦੇ ਰਹੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੰਗੇ ਤੋਂ ਰੋੜਿਆ।
ਖਾਲਸਾ ਜੀ, ਇਹ ਤਾਂ ਸੁਖਬੀਰ ਬਾਦਲ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੰਸਥਾ ਹੈਗੀ, ਸਿੱਖਾਂ ਦੀ ਕੌਮ ਦੀ ਇੱਕ ਵੱਡੀ ਸੰਸਥਾ ਹੈਗੀ, ਉਹਦਾ ਇਹ ਤਾਂ ਪ੍ਰਧਾਨ ਹੈਗਾ, ਇਹ ਖੁਦ ਹੀ ਇਹ ਬੇਅਦਬੀ ਦੇ ਵਿੱਚ ਸ਼ਾਮਲ ਸੀ।
ਨਹੀਂ, ਇਹ ਸ਼ਾਮਲ ਨਹੀਂ ਸੀ ਉਸ ਵੇਲੇ, ਇਹ ਪ੍ਰਧਾਨ ਨਹੀਂ ਸੀ ਉਸ ਵੇਲੇ। ਮੈਨੂੰ ਸ਼ੱਕ ਹੈ ਵੀ ਉਹ ਜਗੀਰੋ ਸੀਗੀ ਪ੍ਰਧਾਨ, ਤੇ ਇਹ ਤਾਂ ਬਾਅਦ ਦੇ ਵਿੱਚ ਪ੍ਰਧਾਨ ਬਣਿਆ ਹੈ।
ਜੀ।
ਤੇ ਅੱਜ ਇਹ ਬੋਲੀ ਇਹ ਵੀ ਉਹਨਾਂ ਦੀ ਬੋਲਦਾ ਹੈ। ਅੱਜ ਇਹਦੇ ਮੂੰਹ ਤੋਂ ਕਿਉਂ ਨਹੀਂ ਇਹ ਬੀਟਲ ਨਿਕਲਦੇ?
ਨਹੀਂ, ਤੁਸੀਂ ਇਹ ਗੱਲ ਕਹਿ ਰਹੇ ਹੈਗੇ ਨਾ, ਹੈਲੋ, ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਵੀ ਦਿੱਲੀ ਦੇ ਵਿੱਚ ਇਹਨਾਂ ਦੀ ਕੋਠੀ ਦੇ ਵਿੱਚ ਸੁਖਬੀਰ ਬਾਦਲ ਦੇ ਨਾਲ ਇਹਨਾਂ ਦੀ ਮੀਟਿੰਗਾਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ। ਇਹਦੀ ਕੋਠੀ ਦੇ ਵਿੱਚ ਤਿੰਨੇ ਬੰਦੇ ਸਿਆਣੇ ਗਏ। ਉਸ ਬੀਬੀ ਦਾ ਨਾਂ ਸੀ ਬੀਬੀ ਅਰਜਿੰਦਰ ਕੌਰ ਮਿੰਸਾ। ਉਹਨੇ ਜਦੋਂ ਸਿਆਣੇ ਨਾ, ਉਹ ਬੀਬੀ ਉੱਥੇ ਬੈਠੀ ਸੀ ਜਦੋਂ ਪ੍ਰਦੀਪ ਕਲੇਰ ਹਰੀ ਗਏ ਹੈ, ਤੇ ਸੁਖਬੀਰ ਬਾਦਲ ਨੇ ਕਿਹਾ, ਕੰਜਰ ਦਾ ਮੈਨੂੰ ਮਰਾ ਦਿਓਗੇ ਤੁਸੀਂ, ਅੱਗਾ ਪਿੱਛਾ ਵੇਖ ਕੇ ਨਹੀਂ ਆਉਂਦੇ।
ਹੂੰ ਜੀ। ਹੂੰ
ਉੱਥੋਂ ਸਬੂਤ ਹੋ ਗਿਆ ਵੀ ਇਹ ਬੰਦਿਆਂ ਨੂੰ ਸੁਖਬੀਰ ਬਾਦਲ ਨੇ ਆਪਣੀ ਕੋਠੀ ਦੇ ਵਿੱਚ ਇਹਨਾਂ ਨੂੰ ਪਨਾਹ ਦੇ ਕੇ ਰੱਖਿਆ, ਜਿਹੜੀ ਗੱਲ ਉਹ ਬੰਦੇ ਫੜੇ ਨਹੀਂ ਗਏ।
ਜੀ
ਉਧਰ BJP ਦਾ ਉਹਨਾਂ ਦੇ ਉੱਤੇ ਹੱਥ ਸੀ, ਉਧਰ ਸੁਖਬੀਰ ਬਾਦਲ ਦਾ ਹੱਥ ਸੀ, ਤੇ ਉਹ ਬੰਦੇ ਫੜੇ ਕਿਵੇਂ ਜਾਂਦੇ?
ਜੀ। ਹਾਂ ਜੀ ਖਾਲਸਾ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਸਮਾਂ ਦੇਣ ਲਈ ਧੰਨਵਾਦ ਹੈ ਜੀ।
ਆਪ ਜੀ ਦਾ ਜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣਾ ਗੱਲ ਪਹੁੰਚਾਉਣ ਦਾ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਦਰਸ਼ਕੋ, ਮੇਰੇ ਨਾਲ ਸੀਗੇ ਬਾਬਾ ਹਮੀਰ ਸਿੰਘ ਜੀ ਮੁਕਤਸਰ ਸਾਹਿਬ ਤੋਂ, ਜਿਨ੍ਹਾਂ ਨੇ ਕਾਲ ਦੇ ਜ਼ਰੀਏ ਸਾਨੂੰ ਜਾਣਕਾਰੀ ਦਿੱਤੀ ਹੈ, ਸੰਗਤਾਂ ਨੂੰ ਜਾਣਕਾਰੀ ਦਿੱਤੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।